ਨੂੰ ਧੱਕੇ ਖਾਣੇ ਪੈ ਰਹੇ, ਪੰਜਾਹ ਦਿਨ ਹੋ ਗਏ, ਸਭ ਕੁਝ ਕਰਕੇ ਦੇਖ ਲਿਆ ਪਰ ਕੋਈ ਸੁਣਵਾਈ ਨਹੀਂ ਹੋ ਰਹੀ।
ਕਿਸੇ ਲੀਡਰ ਨੂੰ, ਮੰਤਰੀ ਕੋਈ ਸਰਕਾਰ ਦਾ ਮਿਲਿਆ ਤੁਹਾਨੂੰ?
ਸਾਡੇ ਘਰੇ ਤਾਂ ਕੋਈ ਨਹੀਂ ਆਏ ਜੀ ਇੱਦਾਂ ਐਜ਼ ਸੱਚ।
ਮਤਲਬ ਅਮਨ ਅਰੋੜਾ ਪੰਜਾਬ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਮਿਲਦੇ ਆ, ਕੈਬਨਿਟ ਮੰਤਰੀ ਹੈ, ਉਹਨਾਂ ਦੇ ਕਹਿਣ ਤੇ ਵੀ ਕਾਰਵਾਈ ਨਹੀਂ ਹੋਈ?
ਨਹੀਂ ਜੀ, ਉਹਨਾਂ ਨੇ ਮੇਰੇ ਸਾਹਮਣੇ ਕਿਹਾ ਕਿ ਗੁਨੇਗਾਰ ਬਖਸ਼ੇ ਨਹੀਂ ਜਾਣਗੇ, ਬਟ ਕੋਈ ਸੁਣਵਾਈ ਨਹੀਂ ਹੋ ਰਹੀ ਉਸ ਤੋਂ ਬਾਵਜੂਦ ਵੀ।
ਪੰਜਾਬ ਦੇ ਮੁੰਡੇ ਚੱਕ ਚੱਕ ਕੇ ਮਾਰੇ ਜਾ ਰਹੇ ਆ। ਆਪਦੇ ਅਫਸਰਾਂ ਨੂੰ ਬਚਾਉਣ ਦੇ ਲਈ ਜਿਹੜੀ ਸਰਕਾਰ ਹੈ ਕਿਸੇ ਵੀ ਹੱਦ ਤੱਕ ਜਾ ਰਹੀ ਹੈ। ਤੁਸੀਂ ਦੇਖੋ, ਕਮਾਲ ਦੀ ਗੱਲ ਹੈ, ਪਰਿਵਾਰ ਬਿਲਕ ਰਿਹਾ ਡੇਢ ਮਹੀਨੇ ਤੋਂ, ਇੱਕ ਵੀ ਬੰਦਾ ਅਰੈਸਟ ਨਹੀਂ ਹੋਇਆ, ਇੱਕ ਵੀ। ਜਿਹੜੇ ਨੌਕਰੀ ਦੇਣ ਨੂੰ ਤਿਆਰ ਸੀ, ਸਾਰਾ ਕੁਝ ਕਰਨ ਨੂੰ ਤਿਆਰ ਸੀ, ਅੱਜ ਚੁੱਪ ਕਿਉਂ ਹੈ? ਕੋਈ ਅਫਸਰ ਅੱਜ ਗੱਲ ਹੀ ਕਰਨ ਨੂੰ ਤਿਆਰ ਨਹੀਂ। ਅਫਸਰਾਂ ਨੂੰ ਸਮਝ ਨਹੀਂ ਆ ਰਹੀ ਅਸੀਂ ਪਰਿਵਾਰ ਨੂੰ ਕਹੀਏ ਕੀ।
ਨਰਿੰਦਰਦੀਪ ਦੇ ਵਾਈਫ ਸਾਡੇ ਨਾਲ ਨੇ। ਕਿਵੇਂ ਦੇਖਦੇ ਹੋ, ਲੰਮਾ ਸਮਾਂ ਹੋ ਗਿਆ, ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਦਲ ਦਰ ਦੇ ਧੱਕੇ ਖਾਣੇ ਪੈ ਰਹੇ ਆ?
ਜੀ ਹਾਂ, ਇਹੀ ਅਸਲੀ ਇਹਨਾਂ ਦੀ ਅਸਲੀਅਤ ਹੈ ਅੱਜ ਦੀ ਪੰਜਾਬ ਸਰਕਾਰ ਦੀ, ਜੋ ਮੈਨੂੰ ਧੱਕੇ ਖਾਣੇ ਪੈ ਰਹੇ, ਪੰਜਾਹ ਦਿਨ ਹੋ ਗਏ, ਸਭ ਕੁਝ ਕਰਕੇ ਦੇਖ ਲਿਆ ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਸੋ ਅੱਜ ਸਾਨੂੰ ਉਸ ਨਾਰਾਜ਼ਗੀ ਨੂੰ ਦਰਸਾਉਣ ਵਾਸਤੇ ਰੋਸ ਮਾਰਚ ਕਰਨਾ ਪੈ ਰਿਹਾ, ਜਿਸ 'ਚ ਸਾਰੀ ਗੋਨਿਆਣਾ ਮੰਡੀ ਇਕੱਠੀ ਹੋਈ ਹੈ, ਜਥੇਬੰਦੀਆਂ ਨਾਲ ਹੈ, ਹੋਰ ਵੀ ਬਹੁਤ ਇਨਸਾਫ ਪਸੰਦੀਦਾ ਲੋਕ ਜੁੜੇ ਨੇ ਸਾਡੇ ਨਾਲ।
ਅੱਛਾ ਭੈਣੇ, ਇੱਕ ਗੱਲ ਦੱਸਿਓ, ਕਿਸੇ ਲੀਡਰ ਨੂੰ, ਮੰਤਰੀ ਕੋਈ ਸਰਕਾਰ ਦਾ ਮਿਲਿਆ ਤੁਹਾਨੂੰ?
ਸਾਡੇ ਘਰੇ ਤਾਂ ਕੋਈ ਨਹੀਂ ਆਏ ਜੀ ਇੱਦਾਂ ਐਜ਼ ਸੱਚ, ਪਰ ਹਾਂਜੀ ਅਸੀਂ ਜਦੋਂ ਲੁਧਿਆਣੇ ਗਏ ਸੀ ਉੱਥੇ ਅਮਨ ਅਰੋੜਾ ਜੀ ਨੂੰ ਮੇਰਾ ਮਤਲਬ ਅਸੀਂ ਗੱਲਬਾਤ ਹੋਈ ਉਹਨਾਂ ਨਾਲ, ਉਹਨਾਂ ਨੂੰ ਮੈਂ ਸਭ ਕੁਝ ਦੱਸਿਆ, ਰਿਪੋਰਟਸ ਵੀ ਦਿਖਾਈਆਂ।
ਹਾਂ
ਸੋ ਉਹਨਾਂ ਨੇ ਇਹ ਕਿਹਾ ਸੀ ਕਿ ਜਲਦ ਤੋਂ ਜਲਦ ਵੀ ਉਹਨਾਂ ਨੂੰ ਗ੍ਰਿਫਤਾਰ ਕਰੋ ਜਿਹੜੇ ਲੋਕ ਗਲਤ ਹੈ।
ਹਾਂ
ਡੀਆਈਜੀ ਨੂੰ ਕਾਲ ਕੀਤੀ ਤੇ ਡੀਆਈਜੀ ਸਰ ਨੇ ਸਾਡੇ ਨਾਲ ਤਿੰਨ ਮੀਟਿੰਗਸ ਹੋ ਚੁੱਕੀਆਂ ਉਹਨਾਂ ਦੀਆਂ ਆਲਰੇਡੀ। ਤੀਹ ਜੂਨ ਤੱਕ ਕਿਹਾ ਸੀ ਕਿ ਵੇਟ ਕਰੋ, ਐਕਸ਼ਨ ਹੋਏਗਾ, ਬਟ ਅੱਜ ਗਿਆਰਾਂ ਜੁਲਾਈ ਹੈ, till date there is no action.
ਹਾਂ
ਤਾਂ ਉਸੇ ਕਰਕੇ ਅਸੀਂ ਇਹ ਨਾਰਾਜ਼ਗੀ ਹੀ ਜ਼ਾਹਿਰ ਕਰ ਰਹੇ ਹਾਂ ਆਪਣੇ ਰੋਸ ਮਾਰਚ ਦੇ ਰਾਹੀਂ।
ਮਤਲਬ ਅਮਨ ਅਰੋੜਾ ਪੰਜਾਬ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਮਿਲਦੇ ਆ, ਕੈਬਨਿਟ ਮੰਤਰੀ ਹੈ, ਉਹਨਾਂ ਦੇ ਕਹਿਣ ਤੇ ਵੀ ਕਾਰਵਾਈ ਨਹੀਂ ਹੋਈ?
ਨਹੀਂ ਜੀ, ਉਹਨਾਂ ਨੇ ਮੇਰੇ ਸਾਹਮਣੇ ਕਿਹਾ ਕਿ ਗੁਨੇਗਾਰ ਬਖਸ਼ੇ ਨਹੀਂ ਜਾਣਗੇ, ਬਟ ਕੋਈ ਸੁਣਵਾਈ ਨਹੀਂ ਹੋ ਰਹੀ ਉਸ ਤੋਂ ਬਾਵਜੂਦ ਵੀ।
ਕੀ ਲੱਗਦਾ ਫਿਰ ਉਹਨਾਂ ਨੇ ਜਿਹੜੀ ਇਹ ਗੱਲ ਕਹੀ ਹੈ ਉਹ ਦਿਲੋਂ ਕਹੀ ਹੈ ਜਾਂ ਫਿਰ ਫਾਰਮੈਲਿਟੀ ਨੂੰ ਕਹੀ ਹੋਊਗੀ?
ਮੈਨੂੰ ਲੱਗਦਾ ਉਹਨਾਂ ਨੇ ਦਿਲੋਂ ਹੀ ਕਹੀ ਸੀ, ਕਿਉਂਕਿ ਅਗਰ ਲਾਣਾ ਲਾਰਾ ਲਾਣਾ ਚਾਹੁੰਦੇ ਉਹ ਲਾ ਸਕਦੇ ਸੀ, ਬਟ ਉਹਨਾਂ ਨੇ ਮੇਰੇ ਸਾਹਮਣੇ ਕਾਲ ਕੀਤੀ ਹੈ, ਇੱਕ ਵਾਰ ਨਹੀਂ ਦੋ ਤਿੰਨ ਵਾਰ ਕਾਲ ਕੀਤੀ ਹੈ, ਇਵਨ ਡੀਸੀ ਸਰ ਨੂੰ ਵੀ ਕਾਲ ਕੀਤੀ ਹੈ, ਐਂਡ ਉਹਨਾਂ ਨੇ ਉਸ ਚੀਜ਼ ਨੂੰ ਡਿਸਅਪਾਇੰਟਮੈਂਟ ਸ਼ੋਅ ਕੀਤੀ ਹੈ, ਬਟ ਜਿਹਨੇ ਐਕਸ਼ਨ ਲੈਣਾ ਉਹ ਐਕਸ਼ਨ ਲੈ ਨਹੀਂ ਰਹੇ ਹੈ, ਆ ਨਹੀਂ ਪਤਾ ਕਿਉਂ।
ਇਸ ਉਮਰ ਦੇ ਵਿੱਚ ਤੁਹਾਡੇ ਪਤੀ ਤੁਹਾਡੇ ਤੋਂ ਦੂਰ ਹੋ ਗਏ, ਇਨਸਾਫ ਲੈਣ ਲਈ ਹਾਲੇ ਵੀ ਠੋਕਰਾਂ, ਇੱਕ ਇਹੋ ਜਿਹਾ ਕੀ ਲੱਗਦਾ ਕਿ ਕੀ ਵਾਕਈ ਕੋਈ ਇਨਸਾਫ ਇੱਥੇ ਹੈ, ਕਾਨੂੰਨ ਹੈ ਇੱਥੇ?
ਮੈਂ ਹੀ ਸੋਚ ਆਹੀ ਸੀ ਕਿ ਜੋ ਇਨਸਾਫ ਦੀ ਗੱਲ ਕਰਦੇ ਸੀ ਆਮ ਆਦਮੀ ਪਾਰਟੀ ਵਾਲੇ ਕਿ ਅਸੀਂ ਲੋਕਾਂ ਦੇ ਨਾਲ ਖੜੇ ਰਵਾਂਗੇ, ਅੱਜ ਇਹਨਾਂ ਦਾ ਚਿਹਰਾ ਬੇਨਕਾਬ ਹੋ ਚੁੱਕਿਆ ਕਿ ਇਹ ਸਾਡੇ ਨਾਲ ਨਹੀਂ ਹੈ। ਸਾਡਾ ਨਾਮ ਯੂਜ਼ ਕੀਤਾ ਇਹਨਾਂ ਨੇ ਸਿਰਫ ਆਮ ਆਦਮੀ, ਪਰ ਸਾਡੀ ਕੋਈ ਸੁਣਵਾਈ ਨਹੀਂ।
ਹੂੰ
ਜਦੋਂ ਸਾਡੇ ਘਰੇ ਇਹਨਾਂ ਨੇ ਵੋਟ ਜਦੋਂ ਲੈਣੇ ਸੀ, ਸਾਡੇ ਘਰੇ ਮੀਟਿੰਗਸ ਰੱਖਦੇ ਸੀ ਇਹ, ਪਰ ਅੱਜ ਸਾਡੀ ਖੁਦ ਦੀ ਸੁਣਵਾਈ ਨਹੀਂ।
ਬਹੁਤੀ ਸੁਣਵਾਈ ਨਹੀਂ। ਹੁਣ ਕੀ ਲੱਗਦਾ ਹੈ, ਮਤਲਬ ਐਸੇ ਤਰੀਕੇ ਨਾਲ ਜਿਸ ਕਿਸੇ ਦਾ ਵੀ ਕੋਈ ਘਰ ਦਾ ਜੀ ਚਲਿਆ ਗਿਆ ਉਹਨੂੰ ਐਂ ਧੱਕੇ ਖਾਣੇ ਪਿਆ ਕਰਨਗੇ?
ਮੈਂ ਨਹੀਂ ਚਾਹੁੰਦੀ ਮੈਂ ਨਹੀਂ ਚਾਹੁੰਦੀ ਕਿਸੇ ਨੂੰ ਇਦਾਂ ਕੁਝ ਕਰਨਾ ਪਵੇ, ਤਾਂ ਮੈਂ ਆਪਣੇ ਹਸਬੈਂਡ ਲਈ ਤਾਂ ਕਰ ਹੀ ਰਹੀ ਹਾਂ, ਪਰ ਉਹ ਹਰ ਇਸ ਇੱਕ ਲੇਡੀ ਲਈ, ਮਾਂ ਲਈ, ਭੈਣ ਲਈ, ਹਰ ਲਈ ਕਰ ਰਹੀ ਹਾਂ ਤਾਂ ਕਿ ਇਹ ਚੀਜ਼ਾਂ ਬੰਦ ਹੋਣ।
ਤਜਰਬਾ ਕੀ ਜਾਂਦਾ ਹੈ?
ਆ ਟੌਰਚਰ, ਫੇਕ ਇਨਕਾਊਂਟਰਸ, ਪਰਚੇ, ਆ ਸਭ ਬੰਦ ਹੋਣਾ ਚਾਹੀਦਾ, ਵਰਨਾ ਇਹਦਾ ਅੰਜਾਮ ਬਹੁਤ ਬੁਰਾ ਹੋਊਗਾ। ਆ ਪਬਲਿਕ ਚੁੱਪ ਨਹੀਂ ਬੈਠੂਗੀ।
ਨਰਿੰਦਰਦੀਪ ਕਤਲਕਾਂਡ ਮਾਮਲੇ ਦੇ ਵਿੱਚ ਅੱਜ ਫਿਰ ਗੋਨਿਆਣਾ ਮੰਡੀ ਦੇ ਵਿੱਚ ਇੱਕ ਵੱਡਾ ਰੋਸ ਮਾਰਚ ਕੀਤਾ ਜਾ ਰਿਹਾ ਹੈ, ਜਿਹਦੇ ਚ ਗੋਨਿਆਣਾ ਦਾ ਬੱਚਾ ਬੱਚੀ ਜਿਹੜਾ ਉਹ ਮੈਦਾਨ ਦੇ ਵਿੱਚ ਨਿਤਰਿਆ ਤੇ ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਲਈ। ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੋਨਿਆਣੇ ਦੇ ਛੋਟੇ ਛੋਟੇ ਬੱਚੇ ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਦੇ ਲਈ ਮੈਦਾਨ 'ਚ ਨਿਤਰੇ ਨੇ। ਪਰ ਸਰਕਾਰ ਕਿਉਂ ਗੌਰ ਨਹੀਂ ਕਰ ਰਹੀ? ਕਿਉਂ ਸੰਬੰਧਿਤ ਪੁਲਿਸ ਅਧਿਕਾਰੀਆਂ ਤੇ ਕਾਰਵਾਈ ਨਹੀਂ ਹੋ ਰਹੀ? ਕੀ ਵਜ੍ਹਾ ਹੈ? ਸਾਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਨਰਿੰਦਰਦੀਪ ਦਾ ਪਰਿਵਾਰ ਜਿਹੜਾ ਉਹ ਇਸ ਮੋਰਚੇ ਦੀ ਅਗਵਾਈ ਕਰ ਰਿਹਾ ਹੈ, ਕਿਸਾਨ ਜਥੇਬੰਦੀਆਂ ਤੇ ਹਰ ਇੱਕ ਇਨਸਾਨ ਪਸੰਦ। ਕਿਵੇਂ ਮੰਨਦੇ ਹੋ, ਮਤਲਬ ਇੰਨਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਅੱਜ ਵੀ ਉਹੀ ਰੋਸ ਮੁਜ਼ਾਹਰੇ, ਉਹੀ ਧਰਨੇ? ਵਿਧਾਨ ਸਭਾ 'ਚ ਮੁੱਖ ਮੰਤਰੀ ਚੁਟਕਲੇ ਜ਼ਰੂਰ ਸੁਣਾ ਗਏ ਆ, ਪਰ ਆਹ ਮੁੱਦਿਆਂ ਤੇ ਗੱਲ ਨਹੀਂ ਹੋਈ।
ਮਨਿੰਦਰ ਜੀ, ਦੇਖੋ, ਜਿਹੜਾ ਪੁਲਸੀਆ ਰਾਜ ਪੰਜਾਬ ਦੇ ਵਿੱਚ ਬਣਿਆ ਪਿਆ ਤੇ ਜੋ ਭਗਵੰਤ ਮਾਨ ਸਰਕਾਰ ਨੇ ਬੇਸ਼ਰਮੀ ਧਾਰੀ ਹੈ, ਇਹ ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ। ਜਿਵੇਂ ਪੰਜਾਬ ਦੇ ਮੁੰਡੇ ਚੱਕ ਚੱਕ ਕੇ ਮਾਰੇ ਜਾ ਰਹੇ ਹੈ, ਆਪਦੇ ਅਫਸਰਾਂ ਨੂੰ ਬਚਾਉਣ ਦੇ ਲਈ ਜਿਹੜੀ ਸਰਕਾਰ ਹੈ ਕਿਸੇ ਵੀ ਹੱਦ ਤੱਕ ਜਾ ਰਹੀ ਹੈ। ਤੁਸੀਂ ਦੇਖੋ, ਕਮਾਲ ਦੀ ਗੱਲ ਆ, ਪਰਿਵਾਰ ਬਿਲਕ ਰਿਹਾ ਡੇਢ ਮਹੀਨੇ ਤੋਂ, ਇੱਕ ਵੀ ਬੰਦਾ ਅਰੈਸਟ ਨਹੀਂ ਹੋਇਆ, ਇੱਕ ਵੀ।
ਹੂੰ ਜੀ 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 ਜੀ
ਹਾਂਜੀ, ਤਾਂ ਇਹ ਜਿਹੜਾ ਪੁਲਿਸ ਦਾ ਸਿਸਟਮ ਹੈ, ਜਿਹੜਾ ਸਰਕਾਰ ਦਾ ਰਵੱਈਆ ਲੋਕਾਂ ਪ੍ਰਤੀ ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ ਤੇ ਨਾ ਬਰਦਾਸ਼ਤਯੋਗ ਹੈ।
ਹੂੰ ਜਿਵੇਂ ਪਰਿਵਾਰ ਕਹਿੰਦੇ ਅਸੀਂ ਦਰ ਦਰ ਦੀਆਂ ਠੋਕਰਾਂ ਖਾ ਲਈਆਂ, ਹਰ ਜਗ੍ਹਾ ਜਾਏ, ਅਮਨ ਅਰੋੜਾ ਨਾਲ ਵੀ ਮੀਟਿੰਗਾਂ ਹੋਈਆਂ, ਪਰ ਕੋਈ ਗੱਲਬਾਤ ਹੀ ਨਹੀਂ ਸੁਣ ਰਿਹਾ।
ਹਾਂਜੀ, ਤੁਸੀਂ ਇਹ ਦੇਖੋ ਜੀ, ਇਹਨਾਂ ਨੇ ਜਿਹੜੇ ਅਫਸਰਾਂ ਨੂੰ ਪਾਵਰਾਂ ਦਿੱਤੀਆਂ ਵੀਆਂ, ਜੋ ਉਹ ਮਨਿੰਦਰ ਜੀ ਕੰਨ 'ਚ ਫੂਕ ਮਾਰ ਦਿੰਦੇ ਆ, ਇਹ ਉਦੋਂ ਬਾਅਦ ਬਾਹਰ ਜਾਂਦੇ ਹੀ ਨਹੀਂ।
ਹਾਂ ਹੂੰ
ਤੁਸੀਂ ਦੇਖੋ, ਜਿਹੜੇ ਨੌਕਰੀ ਦੇਣ ਨੂੰ ਤਿਆਰ ਸੀ, ਸਾਰਾ ਕੁਝ ਕਰਨ ਨੂੰ ਤਿਆਰ ਸੀ, ਅੱਜ ਚੁੱਪ ਕਿਉਂ ਹੈ?
ਹੂੰ
ਕੋਈ ਅਫਸਰ ਅੱਜ ਗੱਲ ਹੀ ਕਰਨ ਨੂੰ ਤਿਆਰ ਨਹੀਂ। ਅਫਸਰਾਂ ਨੂੰ ਸਮਝ ਨਹੀਂ ਆ ਰਹੀ ਅਸੀਂ ਪਰਿਵਾਰ ਨੂੰ ਕਹੀਏ ਕੀ।
ਹੂੰ ਅੱਛਾ, ਇੱਕ ਗੱਲ ਇੱਥੇ ਵੀ ਜਿਹੜੀ ਨਿਕਲ ਕੇ ਆਉਂਦੀ ਹੈ ਕਿ ਮਤਲਬ ਪੁਲਿਸ ਹਿਰਾਸਤ ਦੇ ਵਿੱਚ ਕਤਲ ਹੋਇਆ ਹੈ, ਇੱਕ ਪਹਿਲਾਂ ਸੀ ਆਈ ਏ ਵਨ ਦੇ ਵਿੱਚ ਵੀ ਹੋਇਆ ਹੈ, ਸਗੋਂ ਦੀ ਉਲਟਾ ਤਰੱਕੀਆਂ ਦਿੱਤੀਆਂ ਜਾਂਦੀਆਂ ਇੱਥੇ ਤਾਂ।
ਹਾਂਜੀ ਮਨਿੰਦਰ ਜੀ, ਤਰੱਕੀਆਂ, ਤੁਸੀਂ ਅਬੋਹਰ ਵਾਲਾ ਕਾਂਡ ਦੇਖੋ, ਮੁੰਡੇ ਤੋਂ ਚੱਕ ਕੇ ਵਿਖਾਇਆ ਕੀ ਕਹਿੰਦੇ ਜੀ, ਕਹਿੰਦੇ ਉਹਨਾਂ ਦੇ ਦੂਜੇ ਪਹਿਲਾਂ ਕਹਿੰਦੇ ਅਸੀਂ ਐਨਕਾਊਂਟਰ ਕਰਤਾ ਲੋਕਾਂ ਮੂਹਰੇ ਨੰਬਰ ਬਣਾਉਣ ਲਈ।
ਹਾਂ ਹਾਂ
ਜਦੋਂ ਇਹਨਾਂ ਨੇ ਦੇਖਿਆ ਗੱਲ ਉਲਟ ਪੈਗੀ, ਕਹਿੰਦੇ ਜੀ ਉਹਨਾਂ ਦੇ ਨਾਲ ਦੇ ਸਾਥੀ ਆ ਕੇ ਫੈਰ ਮਾਰ ਗਏ, ਉਹਨਾਂ ਦੇ ਅਣਪਛਾਤੇ ਬੰਦੇ ਦੇ ਉੱਤੇ ਮੁਕੱਦਮਾ ਦਰਜ ਕਰਤਾ।
ਹਾਂ ਹਾਂ
ਮਤਲਬ ਇਹ ਜਿਹੜੀ ਪੁਲਿਸ ਦੀਆਂ ਕਾਰਵਾਈਆਂ ਚੱਲ ਰਹੀਆਂ, ਜਿਹੜਾ ਪੰਜਾਬ ਸਰਕਾਰ ਦਾ ਰਵੱਈਆ ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ ਤੇ ਲੋਕਾਂ ਦੇ ਵਿੱਚ ਬਹੁਤ ਨਿਰਾਸ਼ਾ ਇਹਦੇ ਨਾਲ।
ਹੂੰ ਹੂੰ ਨਿਰਾਸ਼ਾ ਇਹਦੇ ਨਾਲ। ਮਤਲਬ ਕੀ ਲੱਗਦਾ ਹੈ, ਇਸੇ ਤਰੀਕੇ ਨਾਲ ਹੀ ਪੁਲਿਸ ਕਸਟਡੀਆਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਹੀ ਚੱਲਦਾ ਰਹੂਗਾ ਕੰਮ ਇਹ?
ਮਨਿੰਦਰ ਜੀ, ਮੈਨੂੰ ਤਾਂ ਲੱਗਦਾ ਹੈ ਡੇਢ ਸਾਲ ਦੇ ਵਿੱਚ ਤੁਸੀਂ ਦੇਖਿਓ ਆਪਾਂ ਨੂੰ ਕਿਤੇ ਚੁਰਾਸੀ ਵਾਲਾ ਕਾਲਾ ਦੌਰ ਨਾ ਲਿਆ ਦੇਣ ਇਹ ਹਾਂਜੀ ਹਾਂਜੀ।
ਹਾਂ, ਜੋ ਹਾਲਾਤ ਲੱਗ ਰਹੇ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸ਼ਹਿਰ ਦੇ ਵਪਾਰੀ, ਬੱਚੇ ਸਭ ਇਸ ਜਿਹੜਾ ਪ੍ਰਦਰਸ਼ਨ ਹੈ ਉਹਦੇ ਵਿੱਚ ਇਸ ਵਕਤ ਮੌਜੂਦ ਹੈ। ਨਰਿੰਦਰਦੀਪ ਦਾ ਪਰਿਵਾਰ ਵੀ ਇਸ ਦੇ ਵਿੱਚ ਮੌਜੂਦ ਹੈ। ਤਾਂ ਗੱਲਬਾਤ ਕਿਵੇਂ ਦੇਖਦੇ ਹੋ, ਮਤਲਬ ਇੰਨਾ ਸਮਾਂ ਬੀਤ ਜਾਣਾ, ਮੰਡੀ ਬੰਦ ਹੋ ਜਾਣੀ, ਬਠਿੰਡੇ ਮੁਜ਼ਾਹਰਾ ਹੋ ਜਾਣਾ, ਫਿਰ ਵੀ ਇਨਸਾਫ ਨਹੀਂ?
ਇਹ ਇਹ ਤੁਸੀਂ ਪਤਾ ਹੀ ਹੈ ਪੱਤਰਕਾਰ ਜੀ, ਇਹ ਸਰਕਾਰ ਦੀ ਨਿਕੰਮੀਆਂ ਦੇ ਕਾਰਨ ਇਹ ਅੱਜ ਤੱਕ ਨਰਿੰਦਰਦੀਪ ਦੇ ਕਾਤਲ ਫੜੇ ਨਹੀਂ ਗਏ। ਤੁਸੀਂ ਵੇਖੋ, ਅਬੋਹਰ ਵਿੱਚ ਵੀ ਇੱਕ ਵਪਾਰੀ ਮਾਰਿਆ ਗਿਆ। ਉਹ ਉਹ ਬਠਿੰਡੇ ਅਬੋਹਰ ਦੇ ਲੋਕਾਂ ਨੂੰ ਸ਼ਾਂਤ ਕਰਨ ਦੇ ਵਾਸਤੇ ਉਹਨਾਂ ਨੇ ਕੋਈ ਦੋ ਪਟਿਆਲੇ ਤੋਂ ਗਰੀਬ ਪਰਿਵਾਰਾਂ ਦੇ ਬੱਚੇ ਚੁੱਕ ਕੇ ਇਨਕਾਊਂਟਰ ਦਿਖਾ ਕੇ ਉਹਨਾਂ ਨੂੰ ਵਪਾਰੀਆਂ ਨੂੰ ਸ਼ਾਂਤ ਕੀਤਾ, ਪਰ ਜੋ ਲਾਰੈਂਸ ਬਿਸ਼ਨੋਈ ਦੇ ਉੱਤੇ ਇਹਨਾਂ ਨੇ ਇਲਜ਼ਾਮ ਲਾਇਆ ਸੀ, ਉਹਨਾਂ ਨੇ ਕਲੀਅਰ ਕਰਤਾ ਕਿ ਬੰਦੇ ਸਾਡੇ ਨਹੀਂ।
ਹੂੰ
ਇਸ ਕਰਕੇ ਮੈਂ ਤਾਂ ਇਹ ਸੋਚਦਾ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਪ੍ਰਸ਼ਾਸਨ ਦੀ ਨਿਕੰਮੀ ਹੈ, ਉਹ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਵਾਸਤੇ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ।
ਸਭ ਮਤਲਬ ਕੀ ਲੱਗਦਾ ਹੈ, ਵਪਾਰੀ ਵੀ ਮਾਰੇ ਜਾ ਰਹੇ ਹੈ, ਪੁਲਿਸ ਹਿਰਾਸਤ 'ਚ ਬੰਦੇ ਮਾਰੇ ਜਾ ਰਹੇ ਆ?
ਇਹ ਦੇਖੋ ਜੀ, ਬਾਅਦ ਚ ਬਾਅਦ ਚ ਬਾਅਦ ਚ ਬਾਅਦ ਚ ਥੱਕਿਆ ਪਿਆ ਹੁਣ।
ਤਾਂ ਨਰਿੰਦਰਦੀਪ ਦੇ ਪਰਿਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕਰਦੇ ਆ।